ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਪੁਰ ਪ੍ਰਸਾਦ ਏਕ ਪਿਤਾ ਏਕ ਸਕੇ ਹਮ ਬਾਰਿਕ ਤੂੰ ਮੇਰਾ ਹਮ ਬਾਰਕ ਤੂੰ ਮੇਰਾ ਗੁਰ ਹਾਏ ਸੁਣ ਮੀਤਾ ਜਿਉ ਹਮਾਰਾ ਪਾਲ ਬਨ ਜਾਸੀ ਹਰ ਦਰਸ਼ਨ ਦੇਹੁ ਦਿਖਾਈ ਸੁਣ ਮੀਤਾ ਧੂਰੀ ਭਗ ਮੰਨਈਆ ਸੁਣ ਬੀਤਾ ਜੀਉ ਪਿੰਡ ਸਭ ਤਨ ਅਰਪੀਜੈ ایਉ ਦਰਸ਼ਨ ਹਰ ਜੀਉ ਪਾਈਐ ਭਇਓ ਅਨੁਗੁਰਉ ਪ੍ਰਸਾਦ ਸੰਤਨ ਕੈ ਹਰ ਨਾਮ ਹੈ ਮੀਠਾ ਜਨਾਨਕ ਕਾ ਗੁਰ ਕਿਰਪਾ ਧਾਰੀ ਸਭ ਅਕਲ ਨਿਰੰਜਨ ਠਾ ਪਹਯੋ ਅਨੁਗ੍ਰਹ ਪ੍ਰਸਾਦ ਸੰਤਨ ਕੈ ਪਾਤਾਰੀ ਸਭ ਅਕਲ ਨਿਰੰਜਨ ਦੇਠਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸੋ ਰਠ ਮਹਲਾ 5 ਘਰ ਦੂਜਾ ਚੌ ਪਦੇ ਇਕ ਓੰਕਾਰ ਸਤਗੁਰ ਪ੍ਰਸਾਦ ਏਕ ਪਿਤਾ ਏਕਸ ਕੇ ਹਮ ਬਾਰਤ ਤੂੰ ਮੇਰਾ ਗੁਰ ਹਾਈ ਸੁਣ ਬੀਤਾ ਜੀਉ ਹਮਾਰਾ ਬਲ ਬਦ ਜਾਸੀ ਹਰ ਦਰਸ਼ਨ ਦੇਹੁ ਦੇਖਾਈ